21 ਜੂਨ ਨੂੰ ਕੇਂਦਰੀ ਜੇਲ੍ਹ ferozpur ਦੇ ਬਾਹਰ ਹੋਈ firing ਮਾਮਲੇ ਦੇ ਵਿੱਚ ਜ਼ਖਮੀ ਨੌਜਵਾਨ ਲਲਿਤ ਕੁਮਾਰ ਦੀ ਮੌਤ ਹੋ ਗਈ ਹੈ। ਤਿੰਨ ਮੋਟਰਸਾਈਕਲ ਤੇ ਸਵਾਰ ਹੋਏ ਵਿਅਕਤੀਆਂ ਨੇ ਲਲਿਤ ਉੱਤੇ ਗੋਲੀਆਂ ਚਲਾਈਆਂ, ਜਿਸ ਦੌਰਾਨ ਦੋ ਗੋਲੀਆਂ ਲੱਗਣ ਨਾਲ ਲਲਿਤ ਕੁਮਾਰ ਜ਼ਖਮੀ ਹੋ ਗਿਆ ਸੀ, ਜਿਸ ਨੂੰ ਗੰਭੀਰ ਹਾਲਤ ਦੇ ਵਿੱਚ ਪਹਿਲਾਂ ferozpur ਦੇ ਹਸਪਤਾਲ ਦੇ ਵਿੱਚ ਅਤੇ ਬਾਅਦ ਵਿੱਚ ਮੋਗਾ ਦੇ ਮੈਡੀਸਿਟੀ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ ਸੀ। ਲਲਿਤ ਕੁਮਾਰ ਦੇ ਮੈਡੀਸਿਟੀ ਹਸਪਤਾਲ ਦੇ ਵਿੱਚ ਡਾਕਟਰ ਨੇ 7 ਘੰਟੇ ਆਪਰੇਸ਼ਨ ਕੀਤਾ, ਜਿਸ ਤੋਂ ਬਾਅਦ ਉਸ ਦੀ ਇੱਕ ਗੋਲੀ ਕੱਢ ਲਈ ਗਈ ਸੀ, ਜਦਕਿ ਦੂਜੀ ਗੋਲੀ ਉਸ ਦੇ ਸਰੀਰ ਵਿੱਚ ਹੀ ਸੀ। ਕਿਉਂਕਿ ਲਲਿਤ ਕੁਮਾਰ ਦੀ ਹਾਲਤ ਨਾਜ਼ੁਕ ਸੀ, ਇਸ ਕਰਕੇ ਦੂਜਾ ਆਪਰੇਸ਼ਨ ਕਰਨਾ ਸੰਭਵ ਨਹੀਂ ਸੀ। ਲਲਿਤ ਕੁਮਾਰ ਨੂੰ ਆਈਸੀਯੂ ਦੇ ਵਿੱਚ ਰੱਖਿਆ ਗਿਆ ਸੀ, ਪਰ ਜ਼ਖਮਾਂ ਦੀ ਤਾਬ ਨਾ ਸਹਿੰਦੇ ਹੋਏ ਲਲਿਤ ਕੁਮਾਰ ਦੀ ਮੌਤ ਹੋ ਗਈ ਹੈ।
ਇਹ ਪੇਸ਼ੈਂਟ ਲਲਿਤ ਸਨ of Jwal Prasad ਆਪਣੇ ਕੋਲ ਆਇਆ ਸੀ ਜੀ 21 ਤਰੀਕ ਰਾਤ ਨੂੰ 10:22 ਤੇ। ਤਾਂ ਗੋਲੀਆਂ ਦੇ ਇੱਕ ਤਾਂ ਦੋਨੇ ਐਬਡੋਮਨ ਦੇ ਵਿੱਚ ਲੱਗੀਆਂ ਸੀ, ਪੇਟ 'ਚ, ਇੱਕ ਉੱਪਰਲੇ ਹਿੱਸੇ ਦੇ ਵਿੱਚ, ਇੱਕ ਹੇਠਲੇ ਹਿੱਸੇ ਦੇ ਵਿੱਚ ਜਿੱਥੇ ਯੂਰਨਰੀ ਬਲੈਡਰ ਹੁੰਦਾ। ਸ਼ੌਕ ਦੇ ਵਿੱਚ ਪੇਸ਼ੈਂਟ ਸੀ ਕਿਉਂਕਿ ਬਲੀਡ ਬਹੁਤ ਹੋ ਗਿਆ ਸੀ। ਅਸੀਂ ਕੋਸ਼ਿਸ਼ ਕੀਤੀ ਪੇਸ਼ੈਂਟ ਨੂੰ ਸਟੇਬਲ ਕਰਨ ਦੀ। ਉਸ ਤੋਂ ਬਾਅਦ ਕਾਫੀ ਲੰਬੀ ਸਰਜਰੀ ਹੋਈ ਜਾਂਦੀ 5-6 ਘੰਟੇ ਦੀ, ਜਿਹਦੇ ਵਿੱਚ ਇਹਦੇ ਜਿਹੜੀਆਂ ਇੰਟੈਸਟਾਈਨ ਸੀ, ਜਿਹਨੂੰ ਆਪਾਂ ਪੇਟ ਦੀਆਂ ਅੰਤੜੀਆਂ ਕਹਿੰਦੇ ਹਾਂ, ਉਹਨਾਂ ਨੂੰ ਫਿਰ ਜਿਹੜੀਆਂ ਜਿਹੜੀਆਂ ਖਰਾਬ ਸੀ ਉਹ ਕੱਟ ਕੇ ਦੂਜੀਆਂ ਜੋੜ ਦਿੱਤੀਆਂ ਗਈਆਂ, ਪਰ ਉਹਦੇ ਬਾਵਜੂਦ ਵੀ ਇਹਨੂੰ ਬਚਾਇਆ ਨਹੀਂ ਜਾ ਸਕਿਆ। ਅਸੀਂ ਆਈਸੀਯੂ ਦੇ ਵਿੱਚ ਵੀ ਕੋਸ਼ਿਸ਼ ਕੀਤੀ, ਰੱਖਿਆ 2 ਦਿਨ, ਪਰ ਅੱਜ ਸਵੇਰੇ 23 ਤਰੀਕ ਨੂੰ 10:20 ਤੇ ਉਹਦੀ ਡੈਥ ਹੋ ਗਈ।
ਆਪਰੇਟ ਹੋ ਗਿਆ ਸੀ ਸਰ, ਬੁਲੇਟ ਕੱਢ ਦਿੱਤੀ ਸੀ?
ਹਾਂਜੀ, ਆਪਰੇਟ ਹੋ ਗਿਆ ਸੀ। ਬੁਲਟ ਇੱਕ ਅਸੀਂ ਬਾਹਰ ਕੱਢ ਦਿੱਤੀ ਸੀ, ਦੂਜੀ ਕਿਉਂਕਿ ਸਪਾਈਨ ਦੇ ਕੋਲ ਪਈ ਸੀਗੀ, ਉਹ ਉਹਦੀ ਹਾਲਾਤ ਦੇ ਹਿਸਾਬ ਨਾਲ ਕੱਢਣੀ ਪੋਸੀਬਲ ਨਹੀਂ ਹੈਗੀ ਸੀ, ਇਸ ਕਰਕੇ ਉਹ ਜਿਹੜੀ ਛੱਡ ਦਿੱਤੀ ਸੀ। ਬਾਕੀ ਕਿਉਂਕਿ ਪੇਸ਼ੈਂਟ ਸ਼ੌਕ ਦੇ ਵਿੱਚ ਸੀ, ਬਲੀਡ ਹੋਣ ਕਰਕੇ, ਲੇਟ ਹੋਣ ਕਰਕੇ ਨਹੀਂ ਬਚ ਸਕਿਆ।
ਮਾਮਲਾ ਜੀ, ਅਸੀਂ ਮੁੰਡਾ ਸਾਡਾ ਰਵੀ ਸੀ, ਉਹਦੀ ਜ਼ਮਾਨਤ ਹੋਈ ਸੀ, ਉਹਨੂੰ ਜੇਲ੍ਹ ਦੇ ਬਾਹਰੋਂ ਲੈਣ ਗਏ ਸੀ ਤੇ ਅਸੀਂ ਖੜ੍ਹੇ ਸੀ ਉੱਥੇ ਕਾਫੀ ਚਿਰ ਤੇ ਇਹ ਨੰਨੇ ਹਰੀ ਆਏ ਆ ਬੁਲਟ ਮੋਟਰਸਾਈਕਲ 'ਤੇ ਤਿੰਨ ਜਣੇ, ਦੋ ਜਣਿਆਂ ਦੇ ਮੂੰਹ ਬੰਨੇ ਸੀ, ਉਹ ਉਹਨਾਂ ਵੱਲ ਧਿਆਨ ਨਹੀਂ ਪਿਆ ਸਾਡਾ ਤੇ ਨੰਨੇ ਨੇ ਉੱਤਰ ਕੇ ਗੋਲੀਆਂ ਮਾਰਨੀਆਂ ਸ਼ੁਰੂ ਕਰਤੀਆਂ ਤੇ ਇਹਨੇ 4-5 ਫਾਇਰ ਕੀਤੇ ਆ। ਭਾਈ ਦੇ ਲਾਲੀ ਦੇ 2 ਫਾਇਰ ਵੱਜੇ ਆ। ਤੇ ਹੋਰ ਕੀ ਪੁੱਛਣਾ ਹੈ?
ਕੀ ਕਾਰਨ ਕੀ ਸੀ, ਦੁਸ਼ਮਣੀ ਕੀ ਸੀ?
ਕਾਰਨ ਸ਼ੁਰੂ ਤੋਂ ਹੀ ਇਹ ਅਜੇ ਜੋਸ਼ੀ ਦੀ ਸ਼ਾਇਦ ਤੇ ਹੋਰ ਹੁੰਦਾ ਪਿਆ ਜੀ ਸਾਰਾ ਕੁਝ। ਅਜੇ ਜੋਸ਼ੀ ਨਾਲ ਇੱਕੋ ਲਾਗ ਡਾਟ, ਪਤਾ ਨਹੀਂ ਕੀ ਗੱਲ ਇਹਨਾਂ ਦੀ, ਉਹ ਸਾਰਾ ਕੰਮ ਕਰਾ ਰਿਹਾ ਇਹਨਾਂ ਦਾ।
ਅਜੇ ਜੋਸ਼ੀ ਕਿਸ ਗੱਲੋਂ ਲਾਗ ਸੀ?
ਇਹ ਨਹੀਂ ਪਤਾ ਮੈਨੂੰ।
ਅਮਿਤ ਜੋਸ਼ੀ ਕੌਣ ਹੈ?
ਅਜੇ ਜੋਸ਼ੀ MC ਆ ਜੀ ਕੋਈ ਛਾਉਣੀ ਦਾ।
ਕਿੰਨੀ ਦੇਰ ਤੋਂ ਚੱਲ ਰਹੀ ਹੈ ਉਹਦੇ ਨਾਲ ਲੱਗ?
ਇਹ ਪਹਿਲਾਂ ਵੀ ਇਹਨਾਂ ਨਾਲ ਝਗੜਾ ਆਇਆ ਸੀ, ਇਹਨਾਂ ਨੇ ਪਹਿਲਾਂ ਵੀ ਲਾਲੀ ਦੇ ਸੱਟਾਂ ਮਾਰੀਆਂ ਸੀ।
ਕਿਸ ਗੱਲੋਂ, ਕੋਈ ਕਾਰਨ ਤਾਂ ਹੋਏਗਾ, ਕੋਈ ਗੱਲਬਾਤ ਪਤਾ ਤੁਹਾਨੂੰ?
ਕਾਰਨ ਹੈ ਬਸ ਜੀ ਮਹੱਲੇਦਾਰੀ ਲਾਗ ਡਾਟ ਕਰਕੇ ਐਵੇਂ ਹੀ ਬਸ ਰੱਖਦੇ ਈਰਖਾ।
ਤਾਂ ਕਰਕੇ।
ਸਾਡਾ ਤਾਂ 1.5 ਸਾਲ ਹੋ ਗਿਆ ਸਾਡਾ ਝਗੜਾ ਨੰਨੇ ਹੋਰਾਂ ਨਾਲ ਸੀਗਾ। ਇਹਨਾਂ ਨੇ ਪਹਿਲਾਂ ਇੱਕ ਵਾਰ ਅਮਨ ਬੇਟੇ ਨੂੰ ਇਹਨਾਂ ਨੇ ਉਹਨਾਂ ਨੂੰ ਗੋਲੀਆਂ ਮਾਰੀਆਂ। ਸਾਡੀ ਤਾਂ ਵੀ ਕਿਸੇ ਨੇ ਸੁਣਾਈ ਕੀਤੀ। ਲੱਲੀ ਦੀ ਸਕੋਰਪੀਓ ਸੀ, ਉਹ ਤੋੜਤੀ। ਸਾਡੀ ਕਿਸੇ ਪੁਲਿਸ ਵਾਲੇ ਨੇ ਸਾਡੀ ਕੋਈ ਨਹੀਂ ਕੁਛ ਕੀਤਾ, ਨਾ ਸਾਡਾ ਕੋਈ ਪਰਚਾ ਕਟੀਚਾ, ਨਾ ਕੁਛ ਕੀਤਾ। ਅਸੀਂ ਐਵੇਂ ਬੈਠੇ ਰਹੇ ਪੂਰਾ ਇੱਕ ਸਾਲ। ਜਿਹਨੂੰ ਮਰਜ਼ੀ ਇਨਕੁਆਰੀ ਕਰੋ, ਲਾਲੀ ਸਾਡਾ ਮੇਰੇ ਕੋਲ ਘਰੇ ਮੇਰੇ ਕੋਲ ਨਹੀਂ ਆਇਆ। ਮੈਂ ਇੱਕ ਬੁੱਢੀ ਵਿਧਵਾ ਜਨਾਨੀ, ਮੈਂ ਘਰ 'ਚ ਇਕੱਲੀ ਰਹਿੰਦੀ ਸੀ। ਲਾਲੀ ਇਹਨਾਂ ਦੇ ਹੀ ਡਰ ਦੇ ਮਾਰੇ ਨਹੀਂ ਆਉਂਦਾ ਸੀ। ਆ ਮੇਰੀਆਂ ਪੋਤੀਆਂ ਨੇ, ਇਹਨਾਂ ਇਹ ਨਹੀਂ ਨਿਕਲਦੀਆਂ ਸੀ ਡਰ ਦੇ ਮਾਰੇ। ਇਹ ਤਾਂ ਲਾਲੀ ਇੱਕ ਸਾਲ ਹੋ ਗਏ ਇਹਨਾਂ ਦੇ ਪਿੱਛੇ ਨਹੀਂ ਆਉਂਦਾ ਸੀ ਵੀ ਅਸੀਂ ਤੈਨੂੰ ਮਾਰ ਦਾਂਗੇ।
ਘਰੇ ਨਹੀਂ ਆਉਂਦਾ ਸੀਗਾ ਲਾਲੀ?
ਜਿਹਨੂੰ ਮਰਜ਼ੀ ਪੁੱਛ ਲਓ। ਫਿਰ ਇਹ ਲਾਲੀ ਨੇ ਉੱਥੇ ਚੰਡੀਗੜ੍ਹ ਦੇ ਵਿੱਚ ਕਿਹਾ, ਉਹਨਾਂ ਨੇ ਲਿਖਿਆ ਵੀ ਤੈਨੂੰ ਦੋ ਗਨਮੈਨ ਦੇਵਾਂਗੇ। ਉਹਨਾਂ ਨੇ ਸਾਨੂੰ ਇੱਥੇ ਦਾ ਜਿਹੜਾ ਐਸਵੀਡੀ ਹੈ, ਉਹਨਾਂ ਨੇ ਨਹੀਂ ਦਿੱਤੇ ਗਨਮੈਨ, ਲਾਲੀ ਨੂੰ ਵਾਪਸ ਕਰਤੇ। ਕਹਿੰਦੇ ਕਿ ਨਹੀਂ, ਤੈਨੂੰ ਕੀ ਲੋੜ ਹੈ ਗਨਮੈਨ ਦੀ, ਤੈਨੂੰ ਕੋਈ ਲੋੜ ਨਹੀਂ ਹੈ। ਇਹਨੇ ਫਿਰ ਵੀ ਲਿਖ ਕੇ ਦਿੱਤਾ ਕਿ ਕੱਲ੍ਹ ਨੂੰ ਮੇਰਾ ਕੋਈ ਨੁਕਸਾਨ ਹੁੰਦਾ, ਮੇਰਾ ਕੋਈ ਹਰਜ ਮਰਜ ਹੁੰਦੀ, ਕੌਣ ਤੁਸੀਂ ਜ਼ਿੰਮੇਵਾਰ ਜੇ। ਅੱਜ ਉਹ ਟਾਈਮ ਆ ਗਿਆ। ਕੱਲ੍ਹ ਗਿਆ ਉਹਨੂੰ ਮੁੰਡੇ ਲੈਣ ਵਾਸਤੇ, ਇਹਨੇ ਸਿਰਫ ਗੱਡੀ ਤੋਂ ਇੱਕ ਇੰਚ ਪਿਆਰ ਕੀਤਾ। ਇਹਨਾਂ ਨੇ ਤੁਰੇ ਤੁਰੇ ਜਾਂਦੇ, ਨੰਨਾ ਸੀ ਵਿੱਚ, ਉਹ ਬੈਠਾ ਸੀ ਮੁੰਡਾ ਇੱਕ ਹੋਰ, ਓਏ, ਕਾਕਾ, ਉਹ ਬੈਠਾ ਸੀ। ਤੀਸਰਾ ਬੰਦੇ ਨੂੰ ਲਾਲੀ ਨੇ ਨਹੀਂ ਪਹਿਚਾਨਿਆ। ਇਹ ਸਾਨੂੰ ਲਾਲੀ ਨੇ ਦੱਸਿਆ ਬਾਗੀ ਹਸਪੀਟਲ 'ਚ, ਉਹਨਾਂ ਨੂੰ ਵੀ ਦੱਸਿਆ, ਪ੍ਰੈਸ ਰਿਪੋਰਟਰ ਆਏ ਸੀ, ਉਹਨਾਂ ਨੂੰ ਮੁਲਾਜ਼ਮਾਂ ਨੂੰ ਵੀ ਦੱਸਿਆ ਵੀ ਆਹ ਤਿੰਨ ਬੰਦੇ ਸੀਗੇ। ਉਹਨੇ ਇੰਜ ਪਿਆਰ ਰੱਖਿਆ, ਉਹਨੇ ਜਾਂਦੇ ਜਾਂਦੇ ਗੋਲੀ ਮਾਰ ਮਿੰਟ 'ਚ। ਹੁਣ ਸਾਡੀ ਕੋਈ ਸੁਣਵਾਈ ਨਹੀਂ ਹੋਈ।
ਕਿ ਦੁਸ਼ਮਣੀ ਕੀ ਸੀਗੀ, ਕਿਉਂ ਮਾਰੀ ਉਹਨੇ?
ਹੁਣ ਸਾਡੀ ਕੋਈ ਦੁਸ਼ਮਣੀ ਨਹੀਂ ਸੀ। ਇਹ ਬਸੰਤ ਵਾਲੇ ਦੀ ਇਹਨਾਂ ਦੀ ਲਈ, ਇਹਨਾਂ ਨੂੰ ਪੁੱਛ ਲਓ, ਇਹ ਤਾਂ ਜਿੰਦੇ ਜਾਗਦੇ ਨੇ। ਇਹਨਾਂ ਨੂੰ ਪੁੱਛਿਆ ਤੇਰੀ ਕੀ ਲੜਾਈ ਸੀ, ਜਰਾ ਉਹਦਾ ਸਿਰ ਪਾੜਤਾ ਮੁੰਡੇ ਦਾ ਔਰ ਗੱਡੀ ਤੋੜ ਦਿੱਤੀ ਸੀ। ਅਸੀਂ ਫਿਰ ਵੀ ਚੁੱਪ ਕਰਕੇ ਬੈਠੇ ਰਹੇ।
ਉਹ ਕਦੋਂ ਤੋੜੀ ਸੀ?
ਗੱਡੀ ਬਸੰਤ, ਪਿਛਲੇ ਬਸੰਤ ਦੀ ਗੱਲ ਆ। ਮੈਂ ਤਾਂ ਕਹਿੰਦੀ ਮੈਨੂੰ ਇਨਸਾਫ ਦਿਓ। ਜਿਸ ਤਰ੍ਹਾਂ ਲਾਲੀ ਦੀ ਅਰਥੀ ਜਾਏਗੀ, ਨਾਲ ਨੰਨੇ ਦੀ ਵੀ ਜਾਣੀ ਚਾਹੀਦੀ ਹੈ। ਮੇਰਾ ਇੱਕੋ ਇੱਕ ਮੁੰਡਾ ਸੀਗਾ, ਮੈਨੂੰ ਕਿੰਨਾ ਕਿੰਦੇ ਆਸਰੇ ਮੈਨੂੰ ਛੱਡ ਕੇ ਗਿਆ।